ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। Punjab ਸਰਕਾਰ ਵੱਲੋਂ ਵੱਡਾ ਉਪਰਾਲਾ ਜਿਹੜਾ ਇਸ ਵੇਲੇ ਕੀਤਾ ਗਿਆ।
ਰੱਜੋ, ਤੂੰ ਇੱਥੇ? ਤੂੰ ਅੱਜ ਕੰਮ ਤੇ ਵੀ ਨਹੀਂ ਆਈ?
ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ, ਇਸ ਲਈ ਉਹਨੂੰ ਛੱਡਣ ਆਈ ਸੀ।
ਸਕੂਲ ਦੀ ਬੱਸ? ਪਰ ਤੇਰਾ ਮੰਨੂ ਤਾਂ ਸਰਕਾਰੀ ਸਕੂਲ 'ਚ ਪੜ੍ਹਦਾ ਹੈ ਨਾ?
ਹਾਂਜੀ ਦੀਦੀ, ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲ ਪਈਆਂ ਨੇ, ਜਿਹਦਾ ਫਾਇਦਾ ਮੇਰੇ ਮੰਨੂ ਵਰਗੇ 10,000 ਬੱਚਿਆਂ ਨੂੰ ਮਿਲੇਗਾ।
ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ। ਪਹਿਲੇ ਬੈਚ ਵਾਸਤੇ 20,000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ।
342 Libraries ਜਿਹੜੀਆਂ ਹੈਗੀਆਂ ਨੇ ਉਹ ਸੂਬੇ ਨੂੰ ਦੇਣ ਜਾ ਰਹੀ ਹੈ ਔਰ ਖਾਸ ਗੱਲ ਇਹ ਹੈਗੀ ਹੈ ਕਿ 4 ਲਾਇਬ੍ਰੇਰੀਆਂ ਜਿਹੜੀਆਂ ਹੈਗੀਆਂ ਉਹ ਜਲੰਧਰ ਨੂੰ ਦਿੱਤੀਆਂ ਜਾਣੀਆਂ ਨੇ, 2 ਲਾਇਬ੍ਰੇਰੀਆਂ ਬਸਤੀ ਇਲਾਕੇ ਦੇ ਵਿੱਚ ਹੈਗੀਆਂ ਨੇ ਤੇ 2 ਲਾਇਬ੍ਰੇਰੀ ਕੈਂਟ ਇਲਾਕੇ ਨੂੰ ਦਿੱਤੀਆਂ ਗਈਆਂ ਨੇ ਔਰ 2 ਦਾ ਕੰਮ ਇਸ ਲਈ ਜੰਗੀ ਪੱਧਰ ਤੇ ਚੱਲਦਾ ਪਿਆ। ਇੱਕ ਭਾਰਗੋ ਕੈਂਪ ਤੇ ਬਾਬਾ ਬੁੱਢਾ ਮੱਲ ਜਿਹੜਾ ਪਾਰਕ ਹੈਗਾ ਉੱਥੇ ਆ, ਇੱਕ 120 ਫੁੱਟੀ ਰੋਡ ਤੇ ਵਾਲਮੀਕੀ ਕਮਿਊਨਿਟੀ ਸੈਂਟਰ ਹੈਗਾ ਆ, ਉੱਥੇ ਇਹ ਪਾਰਕ ਬਣਨ ਜਾ ਰਿਹਾ। ਔਰ ਸਾਡੇ ਨਾਲ ਨਗਰ ਨਿਗਮ ਦੇ ਅਫਸਰਾਨ ਹੈਗੇ ਨੇ, ਗੱਲਬਾਤ ਕਰਦੇ। ਸਰ, Punjab ਸਰਕਾਰ ਵੱਲੋਂ ਵੱਡਾ ਉਪਰਾਲਾ ਜਿਹੜਾ ਹੈਗਾ ਕੀਤਾ ਗਿਆ, 4 ਲਾਇਬ੍ਰੇਰੀਆਂ ਜਲੰਧਰ ਸ਼ਹਿਰ ਨੂੰ ਮਿਲ ਜਾ ਰਹੀਆਂ, ਕਿਵੇਂ ਕੰਮ ਸਟਾਰਟ ਹੋਇਆ ਹੈ, ਕਿੰਨੀ ਦੇਰ 'ਚ ਮੁਕੰਮਲ ਹੋਏਗਾ?
ਇਹ ਕੰਮ ਮੌਕੇ ਤੇ ਹੁਣ ਸ਼ੁਰੂ ਹੋ ਚੁੱਕਿਆ ਵਾ ਤੇ ਇਹਨੂੰ ਫਰਵਰੀ ਐਂਡ ਤੱਕ ਇਹਦਾ ਸਿਵਲ ਵਰਕ ਪੂਰਾ ਕਰ ਦਾਂਗੇ। ਜਿਹੜਾ ਉਹਦੇ ਵਿੱਚ ਇੱਕ ਹਾਲ ਹੈ 30 ਬਾਈ 23 ਦਾ ਔਰ ਦੋ ਦੋ ਬਾਥਰੂਮ ਦੇ ਜਾ ਰਹੇ ਹਾਂ ਆਪਾਂ, ਇੱਕ ਜੈਂਟਸ ਦਾ ਔਰ ਇੱਕ ਲੇਡੀਜ਼ ਦਾ।
ਕਿੰਨੀ ਕੁ ਲਾਗਤ ਆਉਣ ਲੱਗੀ ਇਹਨਾਂ ਦੇ ਉੱਤੇ?
ਇਹਦੇ ਵਿੱਚ ਹਰ ਇੱਕ ਲਾਇਬ੍ਰੇਰੀ ਦੀ ਲਗਭਗ 24.5 ਲੱਖ ਰੁਪਏ ਦੀ ਸਿਵਲ ਵਰਕ ਦੀ ਲਾਗਤ ਹੈ।
ਇਹ ਗਰਾਊਂਡ ਫਲੋਰ ਦੇ ਉੱਤੇ ਹੈਗੇ ਦੋਨੇ?
ਜੀ।
ਤੇ ਜਿਹੜੇ ਕੈਂਟ ਵਾਲੇ ਹੈਗੇ ਆ ਉਹਨਾਂ ਦਾ ਕੰਮ ਕਦੋਂ ਸਟਾਰਟ ਹੋਣਾ ਹੈ?
ਕੈਂਟ ਵਾਲਿਆਂ ਦਾ ਮੈਨੂੰ ਉਹਦੇ ਬਾਰੇ ਮੈਂ ਨਹੀਂ ਦੱਸ ਪਾਵਾਂਗਾ।
ਅੱਛਾ, ਕਾਰਪੋਰੇਸ਼ਨ ਦੇ ਜਿਹੜੇ ਅੰਡਰ ਹੈਗੇ ਆ?
ਹਾਂ, ਨਹੀਂ, ਮੈਂ ਨਹੀਂ ਦੱਸ ਪਾਵਾਂਗਾ ਕਿਉਂਕਿ ਮੇਰੇ ਕੋਲ ਵੈਸਟ ਦਾ ਏਰੀਆ ਤੇ ਮੇਰੇ ਵੈਸਟ 'ਚ ਮੇਰੀਆਂ ਦੋ ਹੈ ਜਿਹੜੀਆਂ ਮੌਕੇ 'ਤੇ ਸ਼ੁਰੂ ਹੋ ਚੁੱਕੀਆਂ।
ਇਹਦੀ ਗੱਲ ਕਰਾਂ, ਕਿੰਨਾ ਕੁ ਜਿਹੜਾ ਇਹਦਾ ਦਾਇਰਾ ਹੈਗਾ, ਕਿੰਨਾ ਹਾਲ ਹੈਗਾ ਆ, ਕਿੰਨੇ ਬਾਈ ਕਿੰਨੇ ਦੇ ਬਾਥਰੂਮ ਹੈਗੇ ਨੇ?
ਹਾਲ ਇੱਥੇ 30 ਬਾਈ 23 ਫੁੱਟ ਦਾ ਇੱਕ ਹਾਲ ਹੈ ਤੇ 7 ਬਾਈ 7 ਦੇ ਦੋ ਬਾਥਰੂਮ ਅਲੱਗ-ਅਲੱਗ ਬਣਾਏ।
ਤੇ ਦੋਨਾਂ ਦੇ ਸੇਮ ਹੈਗਾ ਆ ਦਾਇਰੇ ਜਿਹੜੇ?
ਹਾਂ, ਦੋਨਾਂ ਦਾ ਸੇਮ, ਜਿਹੜੀ ਵੈਸਟ 'ਚ ਬਣਨੀ ਜਾ ਰਹੀਆਂ ਜਿਹੜੀਆਂ ਲਾਇਬ੍ਰੇਰੀਆਂ, ਦੋਨਾਂ ਦਾ ਸੇਮ ਹੈ।
ਤੇ ਕਦ ਤੱਕ ਮੁਕੰਮਲ ਹੋਣ ਦੀ ਆਸ ਹੈਗੀ ਜਦੋਂ,
ਇਹਨੂੰ ਆਪਾਂ ਫਰਵਰੀ ਐਂਡ ਤੱਕ ਸਿਵਲ ਵਰਕ ਇਹਦਾ ਕੰਪਲੀਟ ਕਰ ਦਾਂਗੇ।
ਯਾਨੀ ਕਿ ਲੋਕਾਂ ਦੇ ਸਪੁਰਦ ਮਾਰਚ ਦੇ ਅੱਧ ਵਿੱਚ ਹੋ ਜਾਏਗਾ?
ਹਾਂ, ਉਸ ਤੋਂ ਬਾਅਦ ਇਹਦਾ ਜੋ ਵੀ ਅੰਦਰਲਾ ਇੰਟੀਰੀਅਰ ਵਰਕ ਹੈਗਾ ਵਾ, ਉਹ DC office ਵੱਲੋਂ ਜੋ ਵੀ ਉਹਨਾਂ ਨੇ ਰੈਕ ਵਗੈਰਾ, ਕਿਤਾਬਾਂ ਵਗੈਰਾ ਜੋ ਵੀ ਹੈਗਾ ਉਹਨਾਂ ਨੇ ਰੱਖਣੀ ਹੈ, ਉਹ ਰੱਖ ਕੇ ਫਿਰ ਇਹਨੂੰ ਆਪਾਂ ਲੋਕਾਂ ਲਈ ਖੋਲ੍ਹ ਦੇਵਾਂਗੇ।
ਤੇ ਜਿਹੜਾ ਇਹਦਾ ਰੱਖ ਰਖਾਵ ਦਾ ਹੈਗਾ ਸਿਸਟਮ, ਉਹ ਕਾਰਪੋਰੇਸ਼ਨ ਦੇ ਅੰਡਰ ਆਉਣਾ ਜਾਂ ਜਿਹੜੇ ਪਾਰਕ ਦੇ ਮੁਖੀ ਹੈਗੇ ਨੇ ਜਾਂ ਉਹਦੀ ਸੁਸਾਇਟੀ ਹੈਗੀ ਆ ਉਹਨਾਂ ਦੇ ਅੰਡਰ ਹੋਣਾ ਹੈਗਾ?
ਹਜੇ ਇਸ ਬਾਰੇ ਕੋਈ ਕਾਰਪੋਰੇਸ਼ਨ ਵੱਲੋਂ ਡਿਸੀਜਨ ਨਹੀਂ ਕੀਤਾ ਗਿਆ। ਜਿੱਦਾਂ ਵੀ ਇਹ ਬਣਨਗੀਆਂ, ਜੋ ਵੀ ਜਿੱਦਾਂ ਐਡਮਿਨਿਸਟ੍ਰੇਸ਼ਨ ਚਾਹਵੇਗੀ ਜਾਂ ਜਿੱਦਾਂ ਸਾਡੀ ਲੋਕਲ ਮੋਤਬਰ ਜਾਣਗੇ, ਉਸ ਹਿਸਾਬ ਨਾਲ ਉਹਨਾਂ ਨੂੰ
ਅੱਛਾ, ਇੱਕ ਲਾਸਟ ਕੁਐਸਚਨ ਹੈਗਾ ਕਿ ਜਿਹੜੇ ਲੋਕ ਹੈਗੇ ਨੇ ਉਸ ਇਲਾਕੇ ਦੇ, ਉਹਨਾਂ ਨੂੰ ਕੀ ਸਲਾਹ ਹੈਗੀ ਆ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇਸ ਲਾਇਬ੍ਰੇਰੀ ਦੀ ਸਾਂਭ ਸੰਭਾਲ ਰੱਖਣ ਜਾਂ ਪੜ੍ਹਨ ਵਾਸਤੇ ਕੀ ਕੀ ਉਹਨਾਂ ਨੂੰ ਇੱਥੇ ਮਿਲਣ ਜਾ ਰਿਹਾ?
ਇਸ ਲਾਇਬ੍ਰੇਰੀ 'ਚ ਆਪਾਂ ਬੁੱਕਸ ਵੀ ਰੱਖਾਂਗੇ, ਨਿਊਜ਼ਪੇਪਰ ਰੱਖਾਂਗੇ ਔਰ ਜੋ ਬਜ਼ੁਰਗ ਹੈ ਸਾਡੇ, ਉਹ ਨਿਊਜ਼ਪੇਪਰ ਆ ਕੇ ਪੜ੍ਹ ਸਕਦੇ ਆ, ਬੱਚੇ ਸਾਡੇ ਆ ਕੇ ਕਿਤਾਬਾਂ ਪੜ੍ਹ ਸਕਣਗੇ ਅਤੇ ਇਸ ਨਾਲ ਉਹਨਾਂ ਨੂੰ ਅੱਗੇ ਜਾਣਕਾਰੀ ਚੰਗੀ ਮਿਲੇਗੀ ਅਤੇ ਇੱਕ ਆਪਣੇ ਆਪ ਨੂੰ ਅੱਛਾ ਸੁਖਾਵਾਂ ਮਾਹੌਲ ਬੈਠਣ ਲਈ ਮਿਲੇਗਾ। ਇਹ ਪੰਜਾਬ ਸਰਕਾਰ ਦੇ ਇਸ ਉਪਰਾਲਿਆਂ ਦੇ ਅਧੀਨ ਇਹ ਚੀਜ਼ਾਂ ਹੋ ਰਹੀਆਂ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ ਨਗਰ ਨਿਗਮ ਦੇ ਅਫਸਰ, ਜਿਨ੍ਹਾਂ ਨੇ ਕਿ ਦੱਸਿਆ ਕਿ ਜਿਹੜੀਆਂ 4 ਲਾਇਬ੍ਰੇਰੀਆਂ, ਖਾਸ ਕਰਕੇ 2 ਲਾਇਬ੍ਰੇਰੀਆਂ ਜਿਹੜੀਆਂ ਵੈਸਟ ਹਲਕੇ 'ਚ ਬਣਨ ਜਾ ਰਹੀਆਂ ਨੇ, ਕੰਮ ਉਹਨਾਂ ਦਾ ਸਟਾਰਟ ਹੋ ਚੁੱਕਾ ਹੈ ਔਰ ਮਾਰਚ ਦੇ ਅੱਧ ਦੇ ਵਿੱਚ ਜਨਤਾ ਦੇ ਸਪੁਰਦ ਕਰ ਦਿੱਤੀਆਂ ਜਾਣੀਆਂ ਨੇ। ਕਿਤਾਬਾਂ ਉੱਥੇ ਹੋਣਗੀਆਂ, ਬੈਠਣ ਨੂੰ ਅੱਛਾ ਮਾਹੌਲ ਹੋਏਗਾ, ਜਿਹੜਾ ਕਿ ਲੋਕ ਉੱਥੇ ਬੈਠ ਕੇ ਆਪਣੀਆਂ ਕਿਤਾਬਾਂ, ਆਪਣੇ ਦੁੱਖ ਸੁੱਖ ਹੈਗੇ ਆ, ਉਹ ਸਾਂਝੇ ਜਿਹੜੇ ਹੈਗੇ ਇੱਥੇ ਕੀਤੇ ਜਾ ਸਕਣਗੇ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera TV, ਜਲੰਧਰ।